ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਹੱਥ ਦੀਆਂ ਬਣੀਆਂ ਸੇਵੀਆਂ ਬਹੁਤ ਹੀ ਸਿੰਪਲ ਤੇ ਸਾਦੇ ਤਰੀਕੇ ਦੇ ਨਾਲ। ਆਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਘਿਓ ਗਰਮ ਕਰਨ ਦੇ ਲਈ ਰੱਖਿਆ ਹੋਇਆ ਹੈ ਤੇ ਆਪਾਂ ਜੋ ਅੱਜ ਸੇਵੀਆਂ ਬਣਾ ਰਹੇ ਹਾਂ, ਉਹ ਹੱਥ ਦੀਆਂ ਬਣੀਆਂ ਸੇਵੀਆਂ ਬਣਾ ਰਹੇ ਹਾਂ। ਇਹ ਰੈਡੀਮੇਡ ਸੇਵੀਆਂ ਨਹੀਂ ਹੈ, ਹੋਮਮੇਡ ਸੇਵੀਆਂ ਨੇ। ਜੇਕਰ ਤੁਸੀਂ ਇਹ ਦੇਖਣਾ ਚਾਹੋ ਕਿ ਕਿੱਦਾਂ ਬਣਦੀਆਂ, ਪਹਿਲਾਂ ਵੀਡੀਓ ਪਾਈ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋ ਤੇ ਜਿਨ੍ਹਾਂ ਨੇ ਦੇਖੀ ਹੋਈ ਹੈ ਉਹਨਾਂ ਨੂੰ ਪਤਾ ਹੈ। ਇਹ ਜੋ ਘਿਓ ਹੈ, ਗਰਮ ਹੋਣ ਤੋਂ ਬਾਅਦ ਆਪਾਂ ਸੇਵੀਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਪਾਂ ਚੈੱਕ ਕਰਦੇ ਹਾਂ ਕਿ ਘਿਓ ਗਰਮ ਹੋਇਆ ਹੈ ਕਿ ਨਹੀਂ ਹੋਇਆ। ਅਜੇ ਥੋੜ੍ਹਾ ਘੱਟ ਹੈ। ਹੁਣ ਘਿਓ ਹੈ ਜੋ ਆਪਣਾ ਗਰਮ ਹੋ ਚੁੱਕਿਆ, ਹੁਣ ਇਹਦੇ 'ਚ ਹੁਣ ਆਪਾਂ ਸੇਵੀਆਂ ਪਾਉਂਦੇ ਹਾਂ। ਇਹਨਾਂ ਨੂੰ ਨਾਲ ਦੇ ਨਾਲ ਹਿਲਾਉਂਦੇ ਰਹਿਣਾ। ਜੋ ਵਾਈਟ ਸੇਵੀਆਂ ਉਸ ਦਿਨ ਬਣਾਈਆਂ ਸੀ, ਉਹ ਵੀ ਆਪਾਂ ਵਿੱਚ ਐਡ ਕਰਾਂਗੇ ਥੋੜ੍ਹੀਆਂ ਜਿਹੀਆਂ। ਇਹ ਆਪਣੀਆਂ ਵਾਈਟ ਸੇਵੀਆਂ ਨੇ ਜਿਨ੍ਹਾਂ ਵਿੱਚ ਆਪਾਂ ਰੰਗ ਨਹੀਂ ਪਾਇਆ ਸੀ, ਇਹ ਵੀ ਆਪਾਂ ਐਡ ਕਰਦੇ ਹਾਂ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ। ਜੋ ਖੁਸ਼ਬੂ ਆ ਰਹੀ ਹੈ ਭੁੰਨਣ ਦੀ। ਸੇਵੀਆਂ ਨੇ ਜੋ ਭੁੰਨ ਚੁੱਕੀਆਂ ਨੇ, ਹੁਣ ਆਪਾਂ ਇਹਦੇ ਵਿੱਚ ਖੰਡ ਪਾਉਂਦੇ ਹਾਂ। ਇਹਨੂੰ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਰਲਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਗੈਸ ਆਪਾਂ ਥੋੜ੍ਹਾ ਘੱਟ ਕਰ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸੇਵੀਆਂ ਨੇ ਜੋ ਆਪਣੀਆਂ ਚੰਗੀ ਤਰ੍ਹਾਂ ਰਿੱਝ ਰਹੀਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਸੇਵੀਆਂ ਆਪਣੀਆਂ ਬਣ ਕੇ ਬਿਲਕੁਲ ਤਿਆਰ ਨੇ। ਤੁਹਾਨੂੰ ਅੱਜ ਦੀ ਇਹ ਵੀਡੀਓ ਕਿੱਦਾਂ ਦੀ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।